ਤੁਸੀਂ ਖੁਸ਼ ਆ? ਤੁਸੀਂ ਕਿੰਨੇ ਕੁ ਖੁਸ਼ ਆ? ਬਹੁਤ ਖੁਸ਼ ਹੋ। ਪ੍ਰਭੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਆਮੀਨ। ਆ ਜਾਓ ਫਿਰ ਆਪਣੇ ਪੈਰਾਂ ਤੇ ਖੜੇ ਹੋਈਏ ਤੇ ਆਪਾਂ ਹੀਲਿੰਗ ਦੀ ਪ੍ਰੇਅਰ ਦੇ ਵਿੱਚ ਜਾਵਾਂਗੇ, ਪ੍ਰਾਰਥਨਾ ਕਰਾਂਗੇ। ਪਰਮੇਸ਼ਵਰ ਨੇ ਤੁਹਾਨੂੰ ਅੱਜ ਚੰਗਿਆਂ ਕਰ ਦੇਣਾ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਦੇਖਿਓ, ਤੁਸੀਂ ਐਨ ਤਕੜੇ ਹੋ ਜਾਣਾ ਆ। ਹੁਣੇ ਹੀ ਤੁਹਾਡੇ ਜਿਹੜੇ ਜਿਸਮ ਆ, ਉਹ ਨਵੇਂ ਬਲ ਨਾਲ ਭਰ ਜਾਣੇ, ਨਵੇਂ ਜ਼ੋਰ ਦੇ ਨਾਲ ਭਰ ਜਾਣੇ ਆ। ਪਰਮੇਸ਼ਵਰ ਦੀ ਫਰੈਸ਼ ਪਾਵਰਫੁਲ ਅਨੋਇੰਟਿੰਗ ਨੂੰ ਤੁਸੀਂ ਐਕਸਪੀਰੀਅੰਸ ਕਰੋਗੇ। ਤੁਹਾਡੇ ਉੱਤੇ ਜਦੋਂ ਪਰਮੇਸ਼ਵਰ ਦਾ ਮਸਹ ਆਇਆ ਤਾਂ ਤੁਸੀਂ ਉਸ ਮਸਹ ਨੂੰ ਫੀਲ ਕਰ ਸਕੋਗੇ। ਜਿੰਨੇ ਵੀ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਆ, ਮੈਂ ਉਹਨਾਂ ਨੂੰ ਜ਼ਰੂਰ ਕਵਾਂਗੀ ਕਿ ਤੁਸੀਂ ਜ਼ਰੂਰ ਤੌਬਾ ਕਰ ਲਓ। ਸਗੋਂ ਹੋਰ ਵੀ ਸਾਰੇ ਜਿਨ੍ਹਾਂ ਨੂੰ ਲੱਗਦਾ ਆ ਵੀ ਸਾਡੇ ਤੋਂ ਕੁਛ ਨਾ ਕੁਛ ਗਲਤੀਆਂ ਹੋਈਆਂ ਆ, ਉਹਨਾਂ ਨੂੰ ਵੀ ਤੌਬਾ ਦੀ ਜ਼ਰੂਰਤ ਆ। ਦੇਖੋ, ਹਰੇਕ ਮਨੁੱਖ ਪਾਪੀ ਤੇ ਗੁਨਾਹਗਾਰ ਆ, ਕੋਈ ਬਹੁਤਾ ਆ ਤੇ ਕੋਈ ਥੋੜਾ ਆ। ਪਾਪ ਤਾਂ ਆਪਣੇ ਕੋਲੋਂ ਹੋ ਜਾਂਦੇ ਆ, ਗਲਤੀਆਂ ਆਪਣੇ ਕੋਲੋਂ ਬਹੁਤ ਹੁੰਦੀਆਂ ਆ। ਕਈ ਵਾਰੀ ਅਸੀਂ ਵੱਧ ਘੱਟ ਬੋਲ ਜਾਂਦੇ ਆ, ਗਲਤ ਮਲਤ ਸੋਚ ਜਾਂਦੇ ਆ, ਕਿਸੇ ਦੇ ਵਿਰੁੱਧ ਸੋਚ ਲਿਆ। ਇਹ ਸਭ ਚੀਜ਼ਾਂ ਪਰਮੇਸ਼ਵਰ ਦੇ ਮਨ ਨੂੰ ਚੰਗੀਆਂ ਨਹੀਂ ਲੱਗਦੀਆਂ। ਤੇ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਦੇ ਮਨ ਨੂੰ ਚੰਗੀਆਂ ਨਹੀਂ ਲੱਗਦੀਆਂ, ਉਹ ਪਾਪ ਬਣ ਕੇ ਸਾਡੇ ਜੀਵਨ ਦੇ ਵਿੱਚ ਦੁੱਖਾਂ ਨੂੰ ਜਨਮ ਦਿੰਦੀਆਂ, ਤਕਲੀਫਾਂ ਨੂੰ ਜਨਮ ਦਿੰਦੀਆਂ। ਅੱਜ ਜੋ ਵੀ ਬਿਮਾਰੀਆਂ, ਪਰੇਸ਼ਾਨੀਆਂ, ਸਮੱਸਿਆਵਾਂ ਸਾਡੇ ਜੀਵਨ ਵਿੱਚ ਆ, ਉਹ ਸਾਡੇ ਹੀ ਕਰਮਾਂ ਦੀ ਉਪਜ ਆ। ਉਹ ਕਰਮ ਜਿਹੜੇ ਅਸੀਂ ਮਾੜੇ ਕੀਤੇ। ਮੈਂ ਕੋਈ ਪਿਛਲੇ ਤੁਹਾਡੇ ਜਨਮਾਂ 'ਚ ਨਹੀਂ ਜਾ ਰਹੀ, ਮੈਂ ਇਸੇ ਹੀ ਤੁਹਾਡੇ ਜਨਮ ਦੀ ਗੱਲ ਕਰ ਰਹੀ ਹਾਂ। ਜੋ ਵੀ ਬੀਤ ਚੁੱਕੇ ਦਿਨਾਂ ਦੇ ਵਿੱਚ ਆਪਣੇ ਕੋਲੋਂ ਗਲਤੀਆਂ ਹੋਈਆਂ, ਕਿਸੇ ਦਾ ਹੱਕ ਮਾਰ ਲਿਆ, ਕਿਸੇ ਦੇ ਵਿਰੁੱਧ ਗਵਾਹੀ ਪਾਤੀ, ਕਿਸੇ ਨੂੰ ਉਦਾਂ ਹੀ ਬੁਰਿਆਂ ਬਣਾ ਦਿੱਤਾ ਗੱਲਾਂ ਬਾਤਾਂ ਦੇ ਵਿੱਚ, ਕਿਸੇ ਤੇ ਝੂਠੀ ਤੋਹਮਤ ਲਾ ਦਿੱਤੀ, ਸ਼ੱਕ ਕਰਕੇ, ਵਹਿਮ ਕਰਕੇ, ਇਹ ਸਭ ਚੀਜ਼ਾਂ ਜਿਹੜੀਆਂ ਆ, ਇਹ ਬੁਰਾਈ ਦੇ ਕੰਮ ਆ, ਬੁਰੇ ਕਰਮ ਆ। ਔਰ ਇਹਨਾਂ ਦਾ ਫਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਜੀਵਨ ਦੇ ਵਿੱਚ ਪ੍ਰਗਟ ਹੁੰਦਾ ਆ, ਚਾਹੇ ਉਹ ਤੁਹਾਡੇ ਜਿਸਮ ਵਿੱਚ ਬਿਮਾਰੀ ਦੇ ਰੂਪ 'ਚ ਹੋਵੇ, ਕਈਆਂ ਦੇ ਘਰਾਂ ਵਿੱਚ ਕਲੇਸ਼ ਬਣ ਕੇ, ਕਈਆਂ ਦੇ ਬੱਚਿਆਂ ਦੇ ਉੱਤੇ ਸਮੱਸਿਆ ਬਣ ਕੇ, ਬਿਮਾਰੀ ਬਣ ਕੇ ਆ ਜਾਂਦਾ ਆ। ਪਰ ਜੇਕਰ ਆਪਾਂ ਪਾਪ ਤੋਂ ਤੌਬਾ ਕਰ ਲਈਏ ਤੇ ਪਰਮੇਸ਼ਵਰ ਦੀ ਹਜ਼ੂਰੀ 'ਚ ਇਕਰਾਰ ਕਰ ਲਈਏ ਕਿ ਪ੍ਰਭੂ, ਇੱਕ ਵਾਰੀ ਮੈਨੂੰ ਮਾਫ ਕਰੋ, ਅੱਗੇ ਤੋਂ ਮੈਨੂੰ ਇੱਕ ਸੁਧਰਿਆ ਹੋਇਆ ਮਨ ਦਿਓ, ਸਥਿਰ ਆਤਮਾ ਬਖਸ਼ੋ ਕਿ ਮੈਂ ਅੱਗੇ ਤੋਂ ਤੁਹਾਡੀ ਬਾਣੀ ਦੇ ਅਨੁਸਾਰ ਚੱਲ ਸਕਾਂ, ਤੁਹਾਡੇ ਮਨ ਦੇ ਅਨੁਸਾਰ ਚੱਲ ਸਕਾਂ, ਮੈਂ ਦੁਬਾਰਾ ਪਾਪ ਨਹੀਂ ਕਰੂੰਗਾ। ਤੇ ਮੈਂ ਇਹ ਵਿਸ਼ਵਾਸ ਕਰਦਾ ਆ ਕਿ ਪ੍ਰਭੂ ਯਿਸੂ ਮਸੀਹ ਜੀ ਮੇਰੇ ਗੁਨਾਹਾਂ ਦੇ ਲਈ, ਮੈਨੂੰ ਨਜਾਤ ਦੇਣ ਲਈ, ਮੈਨੂੰ ਮੁਕਤੀ ਦੇਣ ਦੇ ਲਈ, ਮੈਨੂੰ ਬਿਮਾਰੀ ਤੋਂ ਚੰਗਿਆਂ ਕਰਨ ਦੇ ਲਈ, ਪਾਪ ਤੋਂ ਛੁਡਾਉਣ ਲਈ, ਮੌਤ ਤੋਂ ਨਜਾਤ ਦੇਣ ਦੇ ਲਈ ਸਲੀਬ ਉੱਤੇ ਬਲੀਦਾਨ ਹੋ ਗਏ। ਤੇ ਮੈਂ ਉਹ ਖੂਨ ਜੋ ਮੇਰੇ ਗੁਨਾਹਾਂ ਨੂੰ ਧੋਣ ਦੇ ਬਦਲੇ ਵਹਾਇਆ ਗਿਆ, ਉਸ ਖੂਨ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਅਪਲਾਈ ਕਰਦਾ ਆ। ਮੈਨੂੰ ਉਸ ਲਹੂ ਨਾਲ ਧੋ ਕੇ ਸ਼ੁੱਧ ਕਰ ਦਿਓ। ਸੱਚੀ ਤੁਸੀਂ ਜਦੋਂ ਮਨ ਤੋਂ ਇਦਾਂ ਪ੍ਰਾਰਥਨਾ ਕਰੋਗੇ ਤਾਂ ਅੱਜ ਸਾਰੇ ਪਾਪ ਤੁਹਾਡੇ ਧੋ ਹੋ ਜਾਣੇ ਆ। ਅੱਜ ਤੁਸੀਂ, ਤੁਹਾਡਾ ਮਨ ਦੇਖਿਓ ਐਨ ਹੌਲਾ ਹੋ ਜਾਣਾ ਆ। ਤੁਹਾਡੇ ਬੋਝ ਤੁਹਾਡੇ ਉੱਤੋਂ ਜਾਂਦੇ ਰਹਿਣੇ ਆ, ਤੁਸੀਂ ਐਨ ਚੰਗੇ ਹੋ ਜਾਣਾ। ਤੇ ਜੇ ਤੁਹਾਡੀ ਤੌਬਾ ਸੱਚੇ ਦਿਲੋਂ ਹੋਈ ਤੇ ਉਹ ਕਬੂਲ ਹੋ ਜਾਣੀ ਆ। ਔਰ ਜਿਹਦੀ ਵੀ ਤੌਬਾ ਸੱਚੇ ਦਿਲੋਂ ਹੋਈ, ਉਹਦੀ ਗਵਾਹੀ ਅੱਜ ਦੀ ਅੱਜ ਹੀ ਬਣ ਜਾਣੀ ਆ। ਉਹਨੇ ਅੱਜ ਦੀ ਅੱਜ ਹੁਣੇ ਹੀ ਚੰਗੇ ਹੋ ਜਾਣਾ ਆ, ਕਿਉਂਕਿ ਪਰਮੇਸ਼ਵਰ ਦੇ ਲਈ ਕੋਈ ਵੀ ਕੰਮ ਔਖਾ ਨਹੀਂ ਆ। ਪਰਮੇਸ਼ਵਰ ਨੇ ਤਾਂ ਬਸ ਕਰ ਦੇਣਾ ਆ। ਜਿਵੇਂ ਤੁਹਾਡਾ ਵਿਸ਼ਵਾਸ ਹੋਇਆ, ਉਵੇਂ ਹੀ ਤੁਹਾਡੇ ਨਾਲ ਹੋਣਾ ਆ। ਸੋ ਜਿੰਨਾ ਵੱਡਾ ਵਿਸ਼ਵਾਸ, ਓਨੀ ਵੱਡੀ ਆਸ਼ੀਸ਼। ਜਿੰਨਾ ਗਹਿਰਾ ਰਿਸ਼ਤਾ, ਓਨੀ ਵੱਡੀ ਬਰਕਤ। ਹਾਲੇਲੂਇਆ। ਤਾਂ ਹੁਣ ਵਰਸ਼ਿਪ ਹੋਊਗੀ। ਤੁਸੀਂ ਵਰਸ਼ਿਪ ਦੇ ਦਰਮਿਆਨ ਆਪਣੇ ਦਿਲ ਨੂੰ ਪਰਮੇਸ਼ਵਰ ਦੇ ਅੱਗੇ ਖੋਲ ਦਿਓ। ਭੋਰਾ ਸੰਗ ਸ਼ਰਮ ਨਹੀਂ ਕਰਨੀ, ਕਿਉਂਕਿ ਤੁਸੀਂ ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਸਾਹਮਣੇ ਆ। ਤੁਸੀਂ ਦਿਲ ਤੋਂ ਪ੍ਰਾਰਥਨਾ ਕਰਿਓ। ਜੇ ਤੁਹਾਡਾ ਕਿਸੇ ਭੈਣ ਭਰਾ ਦੇ ਨਾਲ ਗੁੱਸਾ, ਨਾਰਾਜ਼ਗੀ, ਉਹ ਵੀ ਅੱਜ ਆਪਣੇ ਮਨ ਵਿੱਚੋਂ ਕੱਢ ਦਿਓ। ਜੇ ਤੁਹਾਡੇ ਨਾਲ ਕੰਮ ਕਰਨ ਵਾਲੇ ਕਿਸੇ ਵੀ ਜਾਣ ਸਿਆਣ ਵਾਲੇ ਨਾਲ ਵੀ ਕੋਈ ਗੁੱਸਾ ਨਾਰਾਜ਼ਗੀ ਆ, ਉਸ ਗੁੱਸੇ ਨਾਰਾਜ਼ਗੀ ਨੂੰ ਵੀ ਆਪਣੇ ਅੰਦਰੋਂ ਕੱਢ ਦਿਓ, ਕਿਉਂਕਿ ਨਫ਼ਰਤ, ਗੁੱਸਾ, ਨਾਰਾਜ਼ਗੀ, ਇਹਨਾਂ ਚੀਜ਼ਾਂ ਨੇ ਤੁਹਾਡੀ ਬਲੇਸਿੰਗ ਨੂੰ ਰੋਕਣਾ ਆ। ਜੇ ਅੱਜ ਤੁਸੀਂ ਇਹਨਾਂ ਰੋੜਿਆਂ ਨੂੰ ਪਾਸੇ ਕੱਢ ਦਿੱਤਾ ਤਾਂ ਸਮਝ ਲਓ ਕਿ ਅੱਜ ਤੁਸੀਂ ਚੰਗੇ ਹੋ ਗਏ ਯਿਸੂ ਮਸੀਹ ਦੇ ਨਾਮ 'ਚ। ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ। ਹਰੇਕ ਬਿਮਾਰੀ ਤੁਹਾਡੇ ਜਿਸਮ ਨੂੰ ਛੱਡ ਕੇ ਜਾ ਰਹੀ ਹੈ। ਸਿਰ ਦੀਆਂ ਦਰਦਾਂ ਤੁਹਾਨੂੰ ਛੱਡ ਕੇ ਜਾ ਰਹੀਆਂ। ਅੱਖਾਂ ਦੀ ਸਮੱਸਿਆ ਤੁਹਾਨੂੰ ਛੱਡ ਕੇ ਜਾ ਰਹੀ ਹੈ। ਤੁਹਾਡੇ ਕੰਨਾਂ ਦੀ ਚੰਗਿਆਈ ਹੋ ਰਹੀ ਹੈ। ਤੁਹਾਡੇ ਸਾਹਾਂ ਦੀ ਚੰਗਿਆਈ ਹੋ ਰਹੀ ਹੈ। ਤੁਹਾਡਾ ਥਰੋਟ ਹੀਲ ਹੋ ਰਿਹਾ ਹੈ। ਥਾਇਰਾਇਡ ਦੀ ਪ੍ਰੋਬਲਮ ਤੁਹਾਨੂੰ ਛੱਡ ਕੇ ਜਾ ਰਹੀ ਹੈ। ਤੁਹਾਡੇ ਦੰਦਾਂ ਦਾੜਾਂ ਦੀ ਹੀਲਿੰਗ ਹੋ ਰਹੀ ਹੈ। ਤੁਹਾਡੇ ਮੋਢਿਆਂ ਦੀ ਹੀਲਿੰਗ ਹੋ ਰਹੀ ਹੈ। ਜਿੰਨੀਆਂ ਦਰਦਾਂ ਤੁਹਾਡੇ ਜਿਸਮ ਦੇ ਵਿੱਚ ਸੀ, ਸਭ ਛੱਡ ਕੇ ਜਾ ਚੁੱਕੀਆਂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਚੰਗੇ ਹੋ ਚੁੱਕੇ ਹੋ, ਤੁਸੀਂ ਚੰਗੇ ਹੋ ਚੁੱਕੇ ਹੋ। ਹਰ ਦਰਦ ਤੋਂ ਤੁਸੀਂ ਚੰਗੇ ਹੋ ਚੁੱਕੇ ਹੋ। ਸਾਰੇ ਬੋਝ ਤੁਹਾਨੂੰ ਛੱਡ ਕੇ ਜਾ ਚੁੱਕੇ। ਡਿਪਰੈਸ਼ਨ ਤੋਂ ਤੁਸੀਂ ਆਜ਼ਾਦ ਹੋ ਚੁੱਕੇ ਹੋ। ਐਂਗਜ਼ਾਇਟੀ ਤੁਹਾਨੂੰ ਛੱਡ ਕੇ ਜਾ ਚੁੱਕੀ ਹੈ। ਇਹ ਤੁਹਾਡੀ ਨਜ਼ਾਤ ਦਾ ਦਿਨ ਆ। ਅੱਜ ਬੰਧਨ ਟੁੱਟ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰ ਬੰਧਨ ਟੁੱਟ ਰਿਹਾ ਯਿਸੂ ਮਸੀਹ ਦੇ ਨਾਮ 'ਚ। ਕੀਤੇ ਕਰਾਏ ਦੀਆਂ ਸ਼ਕਤੀਆਂ ਜਲ ਰਹੀਆਂ ਆ। ਖਾਧੇ ਖਵਾਏ ਦੀਆਂ ਚੀਜ਼ਾਂ ਬਾਹਰ ਆ ਰਹੀਆਂ ਆ। ਜਾਦੂ ਟੋਣਿਆਂ ਦੀ ਤਾਕਤ ਨੂੰ ਮੈਂ ਰੱਦ ਕਰਦੀ ਆ। ਤੁਸੀਂ ਆਜ਼ਾਦ ਹੋ, ਤੁਸੀਂ ਆਜ਼ਾਦ ਹੋ, ਤੁਸੀਂ ਆਜ਼ਾਦ ਹੋ। ਤੁਹਾਡੀ ਆਜ਼ਾਦੀ ਦੀ ਮੈਂ ਘੋਸ਼ਣਾ ਕਰਦੀ ਹਾਂ ਯਿਸੂ ਮਸੀਹ ਦੇ ਨਾਮ 'ਚ।
मैं कुछ भी नहीं हूँ तेरे सिवा, तू दुआ। मैं कुछ भी
ਪੇਟ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਹੈ। ਹਰ ਪੇਟ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਗੁਪਤ ਬਿਮਾਰੀਆਂ ਛੱਡ ਕੇ ਜਾ ਰਹੀਆਂ ਹੈ। ਤੁਸੀਂ ਚੰਗੇ ਹੋ ਰਹੇ ਹੋ, ਤੁਸੀਂ ਚੰਗੇ ਹੋ ਰਹੇ ਹੋ। ਸੁੰਨੀਆਂ ਕੁੱਖਾਂ ਫਲਦਾਰ ਹੋ ਜਾਣ, ਸੁੰਨੀਆਂ ਕੁੱਖਾਂ ਫਲਦਾਰ ਹੋ ਜਾਣ, ਸੁੰਨੀਆਂ ਕੁੱਖਾਂ ਫਲਦਾਰ ਹੋ ਜਾਣ। ਤੁਸੀਂ ਫਲਦਾਰ ਹੋ ਰਹੇ ਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੱਚਮੁੱਚ ਤੁਸੀਂ ਚੰਗੇ ਹੋ ਰਹੇ ਹੋ। ਤੁਹਾਡਾ ਲਿਵਰ ਹੀਲ ਹੋ ਰਿਹਾ ਯਿਸੂ ਮਸੀਹ ਦੇ ਨਾਮ 'ਚ। ਤੁਹਾਡਾ ਮਿਹਦਾ ਹੀਲ ਹੋ ਰਿਹਾ ਯਿਸੂ ਮਸੀਹ ਦੇ ਨਾਮ 'ਚ। ਕਿਡਨੀਆਂ ਹੀਲ ਹੋ ਰਹੀਆਂ ਯਿਸੂ ਮਸੀਹ ਦੇ ਨਾਮ 'ਚ। ਗਠੀਏ ਦੀ ਬਿਮਾਰੀ ਜਾਏ, ਜਾਏ, ਜਾਏ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਇਮਿਊਨ ਸਿਸਟਮ ਹੀਲ ਹੋ ਰਹੇ ਆ। ਆਟੋ ਇਮਿਊਨ ਦੀ ਬਿਮਾਰੀ ਛੱਡ ਕੇ ਜਾ ਰਹੀ ਆ। ਹਰੇਕ ਜੋੜਾਂ ਦਾ ਦਰਦ ਛੱਡ ਕੇ ਜਾ ਰਿਹਾ ਆ। ਹਰਨੀਆਂ ਗਾਇਬ ਹੋ ਰਹੀਆਂ ਆ, ਪੱਥਰੀਆਂ ਗਾਇਬ ਹੋ ਰਹੀਆਂ, ਰਸੌਲੀਆਂ ਗਾਇਬ ਹੋ ਰਹੀਆਂ ਆ। ਹਰੇਕ ਤਰ੍ਹਾਂ ਦੀਆਂ ਫਾਈਬਰੋਇਡਸ, ਹਰੇਕ ਤਰ੍ਹਾਂ ਦੀਆਂ ਸਿਸਟ, ਹਰੇਕ ਉਹ ਚੀਜ਼ ਜਿਹੜੀ ਤੁਹਾਡੇ ਜਿਸਮ ਦੀ ਖਿਲਾਫਤ ਦੇ ਵਿੱਚ ਆ, ਜਾਏ ਯਿਸੂ ਦੇ ਨਾਮ 'ਚ, ਜਾਏ ਯਿਸੂ ਦੇ ਨਾਮ 'ਚ, ਜਾਏ ਯਿਸੂ ਦੇ ਨਾਮ 'ਚ। ਤੁਸੀਂ ਚੰਗੇ ਹੋ ਰਹੇ ਹੋ। ਆਪਣੀ ਚੰਗਿਆਈ ਨੂੰ ਡਿਕਲੇਅਰ ਕਰੋ, ਆਪਣੀ ਚੰਗਿਆਈ ਦੀ ਘੋਸ਼ਣਾ ਕਰੋ। ਮੈਂ ਚੰਗਾ ਹੋ ਚੁੱਕਾ ਹਾਂ, ਮੈਂ ਗਵਾਹੀ ਦੇ ਨਾਲ ਆ ਰਿਹਾ ਹਾਂ। ਸੱਚਮੁੱਚ ਤੁਹਾਡੀਆਂ ਗਵਾਹੀਆਂ ਬਣ ਰਹੀਆਂ ਹਨ ਯਿਸੂ ਮਸੀਹ ਦੇ ਨਾਮ 'ਚ। ਟੁੱਟੀਆਂ ਹੱਡੀਆਂ ਹੀਲ ਹੋ ਰਹੀਆਂ ਹਨ, ਟੁੱਟੀਆਂ ਹੱਡੀਆਂ ਹੀਲ ਹੋ ਰਹੀਆਂ ਹਨ, ਵਿੰਗੀਆਂ ਹੱਡੀਆਂ ਸਿੱਧੀਆਂ ਹੋ ਰਹੀਆਂ ਹਨ। ਜਿਹੜੇ ਤੁਰ ਨਹੀਂ ਸਕਦੇ ਸੀ, ਤੁਰੋ ਯਿਸੂ ਮਸੀਹ ਦੇ ਨਾਮ 'ਚ। ਤੁਰਨਾ ਸ਼ੁਰੂ ਕਰ ਦਿਓ ਯਿਸੂ ਮਸੀਹ ਦੇ ਨਾਮ 'ਚ। ਤੁਰਨਾ ਸ਼ੁਰੂ ਕਰ ਦਿਓ ਯਿਸੂ ਮਸੀਹ ਦੇ ਨਾਮ 'ਚ। ਵੇਖਣਾ ਸ਼ੁਰੂ ਕਰੋ ਯਿਸੂ ਮਸੀਹ ਦੇ ਨਾਮ 'ਚ। ਸੁਣਨਾ ਸ਼ੁਰੂ ਕਰੋ ਯਿਸੂ ਮਸੀਹ ਦੇ ਨਾਮ 'ਚ। ਬੋਲਣਾ ਸ਼ੁਰੂ ਕਰੋ ਯਿਸੂ ਮਸੀਹ ਦੇ ਨਾਮ 'ਚ। ਉਛਲਣਾ ਸ਼ੁਰੂ ਕਰੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹਦੀ ਮਹਿਮਾ ਕਰੋ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਤੁਸੀਂ ਚੰਗੇ ਹੋ ਚੁੱਕੇ ਹੋ। ਹਾਂ, ਤੁਸੀਂ ਚੰਗੇ ਹੋ ਚੁੱਕੇ ਹੋ। ਤੁਹਾਡਾ ਬਲੱਡ ਪ੍ਰੈਸ਼ਰ ਨਾਰਮਲ ਹੋ ਰਿਹਾ ਯਿਸੂ ਮਸੀਹ ਦੇ ਨਾਮ 'ਚ। ਤੁਹਾਡਾ ਖੂਨ ਨਾਰਮਲ ਹੋ ਰਿਹਾ ਯਿਸੂ ਮਸੀਹ ਦੇ ਨਾਮ 'ਚ। ਇਨਫੈਕਸ਼ਨ ਜਾ ਰਹੀ ਹੈ, ਸ਼ੂਗਰ ਨਾਰਮਲ ਹੋ ਰਹੀ ਹੈ, ਹਰੇਕ ਤਰ੍ਹਾਂ ਦੀ ਸ਼ੂਗਰ ਨਾਰਮਲ ਹੋ ਰਹੀ ਹੈ। ਹਰ ਗੁਪਤ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਹਰੇਕ ਗੁਪਤ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਚਮੜੀ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ। ਹੱਡੀਆਂ ਦੀਆਂ ਬਿਮਾਰੀਆਂ ਛੱਡ ਕੇ ਜਾ ਰਹੀਆਂ ਆ। ਲਹੂ ਦੀਆਂ ਬਿਮਾਰੀਆਂ ਛੱਡ ਕੇ ਜਾ ਰਹੀਆਂ ਆ। ਵਾਲਾਂ ਦਾ ਝੜਨਾ ਰੁਕ ਰਿਹਾ ਆ। ਤੁਸੀਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਚੁੱਕੇ ਹੋ। ਹਾਂ, ਤੁਸੀਂ ਚੰਗੇ ਹੋ ਚੁੱਕੇ ਹੋ। ਮੈਂ ਕਿਹਾ ਤੁਸੀਂ ਚੰਗੇ ਹੋ ਚੁੱਕੇ ਹੋ। ਤੁਹਾਡੇ ਦਿਲ ਨਰੋਏ ਹੋ ਚੁੱਕੇ ਆ। ਜਿੰਨੀਆਂ ਵੀ ਦਿਲ ਦੀਆਂ ਬਿਮਾਰੀਆਂ ਸੀ, ਉਹ ਜਾ ਚੁੱਕੀਆਂ ਆ। ਪਰਮੇਸ਼ਵਰ ਨੇ ਤੁਹਾਡੇ ਦਿਲਾਂ ਨੂੰ ਨਰੋਇਆ ਕਰ ਦਿੱਤਾ ਆ। ਤੁਹਾਡੇ ਫੇਫੜੇ ਨਰੋਏ ਹੋ ਚੁੱਕੇ ਆ। ਤੁਹਾਡੇ ਜਿਸਮ ਦੇ ਉਹ ਸਾਰੇ ਅੰਗ, ਉਹ ਸਾਰੇ ਆਰਗਨਸ ਜਿਹੜੇ ਕਮਜ਼ੋਰ ਸੀਗੇ, ਉਹ ਨਵੇਂ ਨਰੋਏ ਹੋ ਚੁੱਕੇ ਆ। ਉਹਨਾਂ ਦੇ ਅੰਦਰ ਜ਼ੋਰ ਆ ਚੁੱਕਿਆ ਆ। ਤੁਸੀਂ ਜੋ ਨਹੀਂ ਕਰ ਸਕਦੇ ਸੀ, ਤੁਸੀਂ ਕਰਕੇ ਦੇਖੋ, ਤੁਸੀਂ ਚੰਗੇ ਹੋ ਚੁੱਕੇ ਹੋ, ਕਿਉਂਕਿ ਤੁਹਾਨੂੰ ਪਰਮੇਸ਼ਵਰ ਨੇ ਚੰਗਿਆ ਕਰ ਦਿੱਤਾ ਆ। ਅੱਜ ਤੁਹਾਡੀ ਚੰਗਿਆਈ ਦਾ ਦਿਨ ਆ। ਆਪਣੀ ਚੰਗਿਆਈ ਨੂੰ ਲੈ ਲਵੋ, ਆਪਣੀ ਚੰਗਿਆਈ ਨੂੰ ਲੈ ਲਵੋ, ਆਪਣੀ ਚੰਗਿਆਈ ਨੂੰ ਲੈ ਲਵੋ। ਮੁਕੱਦਮਿਆਂ ਵਿੱਚ ਤੁਸੀਂ ਫਤਿਹਮੰਦ ਹੋ ਰਹੇ ਹੋ। ਹਾਂ, ਮੁਕੱਦਮਿਆਂ ਵਿੱਚ ਤੁਸੀਂ ਫਤਿਹਮੰਦ ਹੋ ਰਹੇ ਹੋ। ਜੇਲਾਂ ਦੇ ਦਰਵਾਜ਼ੇ ਖੁੱਲ ਰਹੇ ਆ, ਜੇਲਾਂ ਦੇ ਦਰਵਾਜ਼ੇ ਖੁੱਲ ਰਹੇ ਆ। ਉਹ ਕੰਮ ਜਿਹੜੇ ਤੁਹਾਨੂੰ ਲੋਕਾਂ ਨੇ ਕਿਹਾ ਸੀ ਇਹ ਬਹੁਤ ਔਖਾ ਆ, ਇਹ ਨਹੀਂ ਹੋ ਸਕਦਾ, ਇਹ ਤੇਰੇ ਵੱਸ ਦੀ ਗੱਲ ਨਹੀਂ ਆ, ਤੁਹਾਡੇ ਉਹ ਸਾਰੇ ਕੰਮ ਬਣ ਚੁੱਕੇ ਯਿਸੂ ਮਸੀਹ ਦੇ ਨਾਮ 'ਚ। ਉਹ ਸਾਰੇ ਕੰਮ ਹੋ ਚੁੱਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡਾ ਹੱਕ ਤੁਹਾਨੂੰ ਮਿਲ ਰਿਹਾ ਆ। ਜੋ ਤੁਹਾਡਾ ਆ, ਉਹ ਤੁਹਾਡੇ ਵੱਲ ਨੂੰ ਆ ਰਿਹਾ ਆ, ਲੈ ਲਵੋ। ਜੋ ਤੁਹਾਡਾ ਆ, ਉਹ ਤੁਹਾਡੇ ਵੱਲ ਨੂੰ ਆ ਰਿਹਾ, ਲੈ ਲਵੋ। ਜਿਹੜੇ ਤੁਹਾਡੇ ਨਾਲ ਰੁੱਸ ਕੇ ਗਏ ਸੀ, ਜਿਨ੍ਹਾਂ ਨੇ ਤੁਹਾਨੂੰ ਛੱਡ ਦਿੱਤਾ ਸੀ, ਜਿਨ੍ਹਾਂ ਨਾਲ ਤੁਹਾਡਾ ਲੜਾਈ ਝਗੜਾ ਹੋ ਗਿਆ ਸੀ, ਉਹ ਪਿਆਰ ਨਾਲ ਤੁਹਾਡੇ ਵੱਲ ਨੂੰ ਵਾਪਸ ਆ ਰਹੇ ਆ। ਟੁੱਟੇ ਰਿਸ਼ਤੇ ਗੰਢੇ ਜਾ ਰਹੇ ਆ। ਤੁਹਾਡੇ ਮੇਲ ਮਿਲਾਪ ਦਾ ਸਮਾਂ ਆ ਗਿਆ ਆ। ਫਿਰ ਤੋਂ ਤੁਹਾਡਾ ਇੱਕ ਮਿੱਕ ਹੋਣ ਦਾ ਸਮਾਂ ਆ ਗਿਆ ਆ, ਕਿਉਂਕਿ ਸਾਡਾ ਪਰਮੇਸ਼ਵਰ ਮੇਲ ਮਿਲਾਪ ਦਾ ਪਰਮੇਸ਼ਵਰ ਆ। ਤੁਸੀਂ ਗਵਾਹੀ ਨਾਲ ਆ ਰਹੇ ਹੋ, ਮੇਲ ਮਿਲਾਪ ਦੀ ਗਵਾਹੀ ਦੇ ਨਾਲ ਆ ਰਹੇ ਹੋ, ਟੁੱਟੇ ਰਿਸ਼ਤਿਆਂ ਦੇ ਰੀਸਟੋਰ ਹੋਣ ਦੀ ਗਵਾਹੀ ਦੇ ਨਾਲ ਆ ਰਹੇ ਹੋ। ਤਲਾਕ ਕੈਂਸਲ ਹੋ ਰਹੇ ਯਿਸੂ।
ਦੇ ਨਾਮ 'ਚ। ਤਲਾਕ ਕੈਂਸਲ ਹੋ ਰਹੇ ਯਿਸੂ ਮਸੀਹ ਦੇ ਨਾਮ 'ਚ। ਕਲੇਸ਼ ਤੁਹਾਡੇ ਘਰਾਂ 'ਚੋਂ ਜਾਏ, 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 ਜਾਏ ਯਿਸੂ ਦੇ ਨਾਮ 'ਚ। ਪਰਮੇਸ਼ਵਰ ਦਾ ਆਨੰਦ ਆ ਰਿਹਾ ਤੁਹਾਡੇ ਘਰਾਂ 'ਚ। ਪਰਮੇਸ਼ਵਰ ਦੀ ਸ਼ਾਂਤੀ ਆ ਰਹੀ ਤੁਹਾਡੇ ਘਰਾਂ 'ਚ। ਪਰਮੇਸ਼ਵਰ ਦਾ ਵਾਸ ਆ ਰਿਹਾ ਤੁਹਾਡੇ ਘਰਾਂ ਦੇ ਵਿੱਚ। ਸੱਚਮੁੱਚ ਅੱਜ ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਤੁਹਾਡੇ ਘਰਾਂ ਵਿੱਚ ਜਾਂਦਾ ਆ। ਜਿਵੇਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਐਂਟਰ ਕਰਦੇ ਹੋ, ਤੁਹਾਨੂੰ ਗੁੱਡ ਨਿਊਜ਼ ਮਿਲ ਰਹੀ ਆ। ਸੱਚੀ ਤੁਹਾਨੂੰ ਗੁੱਡ ਨਿਊਜ਼ ਮਿਲ ਰਹੀ ਆ। ਜਿਵੇਂ ਹੀ ਤੁਸੀਂ ਆਪਣੇ ਘਰ ਵਿੱਚ ਐਂਟਰ ਕਰਦੇ ਹੋ, ਤੁਹਾਡੇ ਨਾਲ ਬਰਕਤਾਂ ਐਂਟਰ ਕਰ ਰਹੀਆਂ ਆ, ਤੁਹਾਡੇ ਨਾਲ ਸ਼ਾਂਤੀ ਐਂਟਰ ਕਰ ਰਹੀ ਆ, ਤੁਹਾਡੇ ਨਾਲ ਪਰਮੇਸ਼ਵਰ ਦੀ ਪ੍ਰੈਜ਼ੈਂਸ ਐਂਟਰ ਕਰ ਰਹੀ ਆ। ਅੱਜ ਤੁਸੀਂ ਇਕੱਲੇ ਘਰੇ ਐਂਟਰ ਨਹੀਂ ਹੋਵੋਗੇ, ਪਰ ਤੁਹਾਡੇ ਨਾਲ ਸਵਰਗੀ ਫਰਿਸ਼ਤੇ ਜਾਣਗੇ। ਤੁਹਾਡੇ ਨਾਲ ਤੁਹਾਡੀ ਗਵਾਹੀ ਐਂਟਰ ਕਰੇਗੀ, ਤੁਹਾਡੇ ਨਾਲ ਖੁਸ਼ੀਆਂ ਐਂਟਰ ਕਰਨਗੀਆਂ। ਹਾਂ, ਤੁਹਾਡੇ ਨਾਲ ਬਰਕਤਾਂ ਐਂਟਰ ਕਰ ਰਹੀਆਂ ਯਿਸੂ ਮਸੀਹ ਦੇ ਨਾਮ 'ਚ। ਕਹੋ, ਅੱਜ ਮੈਂ ਬਰਕਤ ਨੂੰ ਲੈ ਕੇ ਜਾ ਰਿਹਾ ਹਾਂ, ਅੱਜ ਮੈਂ ਗਵਾਹੀ ਨੂੰ ਲੈ ਕੇ ਜਾ ਰਿਹਾ ਹਾਂ, ਅੱਜ ਮੈਂ ਚੰਗਿਆਈ ਨੂੰ ਲੈ ਕੇ ਜਾ ਰਿਹਾ ਹਾਂ, ਅੱਜ ਮੈਂ ਖੁਸ਼ੀ ਨੂੰ ਲੈ ਕੇ ਜਾ ਰਿਹਾ ਹਾਂ, ਅੱਜ ਮੈਂ ਆਪਣੇ ਹਿੱਸੇ ਦੀ ਆਸ਼ੀਸ਼ ਨੂੰ ਲੈ ਕੇ ਜਾ ਰਿਹਾ ਹਾਂ। ਅੱਜ ਮੈਂ ਆਪਣੇ ਨਾਲ ਪਰਮੇਸ਼ਵਰ ਦੇ ਆਤਮਾ ਨੂੰ ਆਪਣੇ ਘਰ ਵਿੱਚ ਲੈ ਕੇ ਜਾ ਰਿਹਾ ਹਾਂ। ਅੱਜ ਮੈਂ ਉਹ ਸ਼ਾਂਤੀ ਜੋ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ, ਮੈਂ ਅੱਜ ਉਸ ਸ਼ਾਂਤੀ ਨੂੰ ਆਪਣੇ ਲਈ ਤੇ ਆਪਣੇ ਪਰਿਵਾਰ ਦੇ ਲਈ ਲੈ ਕੇ ਜਾ ਰਿਹਾ ਹਾਂ। ਜਿਨ੍ਹਾਂ ਨੂੰ ਰਾਤ ਦੇ ਸਮੇਂ ਬੁਰੇ ਸੁਪਨੇ ਆਉਂਦੇ ਆ, ਹਨੇਰੇ ਵਿੱਚੋਂ ਡਰ ਲੱਗਦਾ ਆ, ਡਰਾਉਣੇ ਸੁਪਨੇ ਆਉਂਦੇ ਆ, ਦੁਸ਼ਟ ਆਤਮੇ ਉਹਨਾਂ ਦੇ ਨਾਲ ਗਲਤ ਕੰਮ ਕਰਦੇ ਆ, ਪ੍ਰਾਰਥਨਾ ਨਹੀਂ ਕਰਨ ਦਿੰਦੇ, ਘਰ ਦੀਆਂ ਚੀਜ਼ਾਂ ਗਾਇਬ ਹੋ ਜਾਂਦੀਆਂ ਆ, ਕੱਪੜੇ ਕੱਟੇ ਜਾਂਦੇ ਆ, ਗੰਦੀਆਂ ਚੀਜ਼ਾਂ ਉਹਨਾਂ ਦੇ ਘਰ ਵਿੱਚ ਡਿੱਗਦੀਆਂ ਆ, ਗੰਦਗੀ ਦੀ ਦੁਰਗੰਧ ਉਹਨਾਂ ਨੂੰ ਆਉਂਦੀ ਆ। ਅੱਜ ਮੈਂ ਪਰਮੇਸ਼ਵਰ ਦੀ ਦਾਸੀ, ਪਰਮੇਸ਼ਵਰ ਦੇ ਦਿੱਤੇ ਅਧਿਕਾਰ ਅਤੇ ਅਖਤਿਆਰ ਦੇ ਨਾਲ ਉਹਨਾਂ ਸਾਰੇ ਦੁਸ਼ਟ ਆਤਮਿਆਂ ਨੂੰ ਜਿਹੜੇ ਤੁਹਾਡੇ ਜੀਵਨ ਵਿੱਚ, ਤੁਹਾਡੀ ਬਿਜ਼ਨਸ ਵਿੱਚ, ਤੁਹਾਡੇ ਘਰ ਵਿੱਚ, ਤੁਹਾਡੇ ਪਰਿਵਾਰ ਵਿੱਚ ਕੰਮ ਕਰਦੇ ਆ, ਮੈਂ ਉਹਨਾਂ ਨੂੰ ਹੁਕਮ ਦਿੰਨੀ ਆ, ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਨਿਕਲੋ ਯਿਸੂ ਦੇ ਨਾਮ 'ਚ। ਸੁੱਕੀਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਚਲੇ ਜਾਓ।
ਉਹਨਾਂ ਦੁਸ਼ਟ ਆਤਮਿਆਂ ਦੇ ਆਉਣ ਦੇ ਸਾਰੇ ਰਾਹਾਂ ਨੂੰ ਮੈਂ ਬੰਦ ਕਰ ਦਿੰਨੀ ਆ। ਯਿਸੂ ਮਸੀਹ ਦਾ ਲਹੂ ਲਾ ਦਿੰਨੀ ਆ, ਬੰਦ ਕਰ ਦਿੰਨੀ ਆ। ਅੱਜ ਤੋਂ ਲਾ ਕੇ ਤੁਹਾਡੇ ਉੱਤੇ ਦੁਸ਼ਟ ਆਤਮਿਆਂ ਦਾ ਕੋਈ ਅਧਿਕਾਰ ਨਹੀਂ ਹੈ। ਤੁਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਹੋ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ। ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ। ਆਪਣੀ ਚੰਗਿਆਈ ਦੀ ਘੋਸ਼ਣਾ ਕਰੋ। ਆਪਣੀ ਬਰਕਤ ਦੀ ਘੋਸ਼ਣਾ ਕਰੋ, ਕਿਉਂਕਿ ਤੁਹਾਡੇ ਲਈ ਪੂਰਾ ਹੋ ਚੁੱਕਾ। ਤੁਹਾਡੇ ਲਈ ਪੂਰਾ ਹੋ ਚੁੱਕਾ। ਤੁਹਾਡੇ ਲਈ ਪੂਰਾ ਹੋ ਚੁੱਕਾ ਯਿਸੂ ਮਸੀਹ ਦੇ ਨਾਮ 'ਚ।